ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Bikramjeet Sandhu ਤੁਹਾਡਾ ਚੈਨਲ ਤੇ ਸਵਾਗਤ ਕਰਦਾ ਜੀ। ਅੱਜ ਦੀ ਜਿਹੜੀ ਵੀਡੀਓ ਆ ਮੈਂ ਕਿਸ ਵਿਸ਼ੇ ਤੇ ਬਣਾ ਰਿਹਾ ਕਿ ਜਿਹੜਾ ਨਾ ਅੱਜ ਕੱਲ੍ਹ ਮੈਂ ਕਈ ਜਿਹੜੀਆਂ ਵਾਇਰਲ ਰੀਲਸ, ਵਾਇਰਲ ਵੀਡੀਓ ਦੇਖਦਾ ਯੂਟਿਊਬਰਾਂ ਦੀਆਂ, ਐਡਾ ਘਟੀਆ ਕੰਮ ਫੜਿਆ ਹੋਇਆ ਲੋਕਾਂ ਨੇ ਕਿ ਵੀਡੀਓ ਲੰਘ ਜਾਂਦੀ ਆ ਥੋੜ੍ਹੀ ਜਿਹੀ, ਜਦੋਂ ਰਹਿ ਜਾਂਦੀ ਆ ਉਦੋਂ ਕਿਸੇ ਦੇਵੀ ਦੇਵਤੇ ਦੀ ਫੋਟੋ ਲਾ ਕੇ ਉਹਦੇ ਤੋਂ ਬੁਲਵਾਉਂਦੇ ਨੇ ਜੀ, ਜੇ ਤੁਸੀਂ ਵੀਡੀਓ ਨੂੰ ਲਾਈਕ ਨਾ ਕੀਤਾ, ਚੈਨਲ ਨੂੰ ਸਬਸਕ੍ਰਾਈਬ ਨਾ ਕੀਤਾ, ਤੁਹਾਨੂੰ ਬੁਰੀ ਖਬਰ ਮਿਲੂਗੀ, ਤੁਹਾਡੀ ਲੱਤ ਟੁੱਟ ਜੂਗੀ, ਤੁਹਾਡੀ ਬਾਂਹ ਟੁੱਟ ਜੂਗੀ। ਤੇ ਸਭ ਤੋਂ ਵੱਡੀ ਜਿਹੜੀ ਬੇਸ਼ਰਮੀ ਵਾਲੀ ਗੱਲ ਇਹ ਹੈ ਕਿ ਉਹਦੇ ਜੇ ਮੈਂ ਕਮੈਂਟ ਵੇਖਦਾ ਤਾਂ ਕਮੈਂਟਾਂ ਦੇ ਵਿੱਚ ਕੀ ਆ, ਲੋਕਾਂ ਨੇ ਲਿਖਿਆ ਹੁੰਦਾ ਜੀ ਸ਼ੇਅਰ ਕਰਤੀ ਜੀ, ਜਾਂ ਵੀ ਜੈ ਹੋ ਜੈ, ਜੋ ਉਹ ਕਹਿੰਦੇ ਨੇ, ਯਾਨੀ ਕਿ ਉਹ ਕਰਿਆ ਹੁੰਦਾ ਹੈਗਾ। ਮਤਲਬ ਵੀ ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਇਸ ਵੀਡੀਓ ਦੇ ਜ਼ਰੀਏ ਕਿ ਜਦੋਂ ਇਹੋ ਜਿਹੇ ਲੋਕਾਂ ਦੀ ਤੁਹਾਨੂੰ ਕੋਈ ਵੀਡੀਓ ਵੇਖਣ ਨੂੰ ਮਿਲਦੀ ਹੈ, ਉਹਨੂੰ ਵੀਡੀਓ ਨੂੰ ਵਾਇਰਲ ਨਾ ਕਰਿਆ ਕਰੋ ਜੀ, ਉਹਨੇ ਛਿੱਤਰ ਮਾਰਿਆ ਕਰੋ ਸਾਲਿਆਂ ਦੇ, ਕਿਉਂਕਿ ਪਰਮਾਤਮਾ ਜਿਹੜਾ ਨਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਉਹ ਸ਼ਰੇਆਮ ਸੋਚਦੇ ਨੇ ਵੀ ਇੰਨਾ ਵਹਿਮਾਂ ਭਰਮਾਂ 'ਚ ਇੰਡੀਆ ਫਸਿਆ, ਲੋਕ ਫਸੇ ਹੋਏ ਨੇ ਇੰਡੀਆ ਦੇ, ਜ਼ਿਆਦਾਤਰ ਕਰਕੇ ਇੰਡੀਆ ਦੇ ਲੋਕ ਵੀ ਮਾੜਾ ਜਿਹਾ ਬਸ ਡਰਾਉਣ ਦੀ ਦੇਰ ਹੈ ਵੀ ਉਹ ਫਿਰ ਤਾਂ ਵਾਇਰਲ ਹੀ ਕਰ ਦੇਣਗੇ, ਵੀ ਮਤਲਬ ਜੋ ਕਹਾਂਗੇ ਉਹ ਕਰ ਦੇਣਗੇ। ਵੀ ਮਤਲਬ ਯਾਰ ਇਹੋ ਜਿਹਿਆਂ ਲੋਕਾਂ ਨੂੰ ਨਾ ਵਾਇਰਲ ਨਾ ਕਰਿਆ ਕਰੋ, ਇਹੋ ਜਿਹੇ ਲੋਕਾਂ ਦੇ ਛਿੱਤਰ ਮਾਰਿਆ ਕਰੋ ਕੱਢ ਕੇ। ਉੱਤੋਂ ਮੈਂ ਉਹਨਾਂ ਦੇ ਦੇਖਦਾ ਵੀ ਕੋਈ ਕਮੈਂਟ ਉਹਨਾਂ ਨੂੰ ਅਕਲ ਦੇਣ ਵਾਲਾ ਨਹੀਂ ਹੁੰਦਾ। ਉਹਨਾਂ ਨੂੰ ਕਿਹਾ ਕਰੋ ਵੀ ਜੇ ਤੂੰ ਦੁਬਾਰਾ ਇਹ ਵੀਡੀਓ, ਮਤਲਬ ਤੂੰ ਆਪਦੀ ਵੀਡੀਓ ਚਲਾਉਣ ਵਾਸਤੇ ਕਿਸੇ ਮਤਲਬ ਧਰਮ ਦਾ ਤੂੰ ਦੁਰਉਪਯੋਗ ਕੀਤਾ ਤਾਂ ਤੇਰੀ ਲੱਤ ਟੁੱਟ ਜੂ ਸਾਲੇ ਦੀ। ਤੇ ਉਹਨੂੰ ਇਹ ਗੱਲ ਕਿਹਾ ਕਰੋ ਵੀ ਜੇ ਤੂੰ ਦੁਬਾਰਾ ਇਹ ਕੰਮ ਕੀਤਾ ਤਾਂ ਤੇਰੀ ਲੱਤ ਬਾਂਹ ਟੁੱਟ ਜੂ ਸਾਲੇ ਨੂੰ, ਤੈਨੂੰ ਬੁਰੀ ਖਬਰ ਮਿਲੂਗੀ ਕੋਈ ਨਾ ਕੋਈ। ਤਾਂ ਜੋ ਲੋਕ ਮਤਲਬ ਵੀਡੀਓ ਚਲਾਉਣ ਲਈ ਪਤਾ ਨਹੀਂ ਕਿੰਨੀਆਂ ਕੁ ਬੇਕਾਰ ਹਰਕਤਾਂ ਕਰਦੇ ਨੇ, ਮੇਰੇ ਤਾਂ ਸਮਝ ਤੋਂ ਬਾਹਰ ਹੋਇਆ ਪਿਆ ਕੰਮ। ਵਾਇਰਲ ਨਾ ਕਰਿਆ ਕਰੋ ਜੀ ਮਾੜੀਆਂ ਚੀਜ਼ਾਂ ਨੂੰ, ਚੰਗੀਆਂ ਚੀਜ਼ਾਂ ਨੂੰ ਵਾਇਰਲ ਕਰਿਆ ਕਰੋ, ਜਿਹੜਾ ਤੁਹਾਨੂੰ ਕੋਈ ਸੇਧ ਦੇਵੇ, ਜਿਹੜਾ ਤੁਹਾਡੇ ਆਉਣ ਵਾਲੇ ਬੱਚਿਆਂ ਨੂੰ, ਤੁਹਾਡੀ ਕਿਸੇ ਮਤਲਬ ਵੀ ਇਹੋ ਜਿਹੇ ਲੋਕਾਂ ਨੂੰ ਦੇਖਿਆ ਕਰੋ। ਬੱਚਿਆਂ ਨੂੰ ਵੀ ਅਪੀਲ ਹੈ ਵੀ ਇਹੋ ਜਿਹੀਆਂ ਚੀਜ਼ਾਂ ਦੇਖਿਆ ਕਰੋ ਜਿਹੜੀਆਂ ਤੁਹਾਡੀ ਜ਼ਿੰਦਗੀ 'ਚ ਕੰਮ ਆਉਣ, ਨਾ ਕਿ ਆਹ ਨਿਕੰਮਿਆਂ ਲੋਕਾਂ ਦੀਆਂ ਵੀਡੀਓ ਦੇਖਿਆ ਕਰੋ। ਠੀਕ ਹੈ, ਹੁਣ ਗੱਲ ਹੈ ਵੀ ਸਭ ਤੋਂ ਜ਼ਿਆਦਾ ਗੰਦ ਹੈ ਜਿਹੜਾ ਨਾ ਉਹ ਸੋਸ਼ਲ ਮੀਡੀਆ ਦੇ ਉੱਤੇ ਲੇਡੀਜ਼ ਨੇ ਪਾਇਆ ਹੋਇਆ। ਇੰਨੀਆਂ ਸ਼ਰਮਨਾਕ ਵੀਡੀਓ ਬਣਾਉਂਦੀਆਂ ਨੇ ਕਿ ਮਤਲਬ ਵੀ ਉੱਤੋਂ ਕਮੈਂਟ ਕਰਨ ਵਾਲੇ ਵੀ ਸਿਰੇ ਹੀ ਲਾ ਦਿੰਦੇ ਨੇ। ਵੀ ਯਾਰ ਤੁਸੀਂ ਕੀ, ਕਮੈਂਟ ਕਰਨ ਵਾਲਿਆਂ ਨੂੰ ਵੀ ਮੈਂ ਇਹ ਗੱਲ ਕਹਿਣਾ, ਉੱਤੋਂ ਮੈਂ ਵੀਡੀਓ ਬਣਾਉਣ ਵਾਲਿਆਂ ਨੂੰ ਵੀ ਇਹ ਗੱਲ ਕਹਿਣਾ ਵੀ ਕੀ ਉਹਨਾਂ ਦੇ ਮਤਲਬ ਕੋਈ ਬੱਚੇ ਅੱਗੇ, ਉਹਨਾਂ ਦਾ ਕੋਈ ਬਾਲ ਬੱਚਾ ਜਾਂ ਉਹਨਾਂ ਦੀ ਜਨਰੇਸ਼ਨ ਜਾਂ ਉਹਨਾਂ ਦਾ ਕੋਈ ਰਿਸ਼ਤੇਦਾਰ ਇਸ ਚੀਜ਼ ਨੂੰ ਵੇਖਦਾ ਨਹੀਂ? ਕੀ ਉਹ ਸਾਲੇ ਕਿਸੇ ਜੰਗਲ ਜੁੰਗਲ 'ਚ ਰਹਿੰਦੇ ਨੇ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਹੋ ਜਿਹੀਆਂ ਗੰਦੀਆਂ ਚੀਜ਼ਾਂ ਬਣਾਉਣ ਦਾ, ਗੰਦੀਆਂ ਚੀਜ਼ਾਂ ਸ਼ਰੇਆਮ ਵਾਇਰਲ ਕਰਦੇ? ਬਸ ਇੱਕ ਇਹੀ ਰਹਿ ਗਿਆ ਵੀ ਬਸ ਉਹ ਵਾਇਰਲ ਹੋਣੇ ਚਾਹੀਦੇ ਆ, ਭੈਣ ਚੋ ਭਾਵੇਂ ਜੋ ਮਰਜ਼ੀ ਕਰ ਦਿਓ, ਹੈ ਨਾ।
ਵੀ ਮਤਲਬ ਮੈਂ ਤਾਂ ਯਾਰ ਕਿੱਥੇ ਦੁਨੀਆ ਜਾ ਰਹੀ ਹੈ। ਮੈਂ ਉੱਤੋਂ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਆ ਵਾਇਰਲ ਕਰਨ ਵਾਲਿਆਂ ਦੀ ਵੀ ਲੋਕਾਂ ਨੇ ਬਿਲੀਅਨ ਮਿਲੀਅਨ ਵਿਊ ਗੰਦ ਨੂੰ ਦੇਖਣ ਵਾਸਤੇ। ਸਹੁੰ ਲੱਗੇ, ਚੰਗੀਆਂ ਚੀਜ਼ਾਂ ਨਾਲ ਲੋਕ ਵੇਖਦੇ ਨੇ। ਤੇ ਜੇ ਕੋਈ ਜਵਾਕ ਕਿਸੇ ਦਾ ਮਤਲਬ ਗਲਤ ਕੰਮ ਕਰੇ, ਉਦੋਂ ਤਾਂ ਆਪਾਂ ਰੋਕਦੇ ਹਾਂ, ਭਾਈ ਨਾ ਭਾਈ ਗੰਦੀ, ਰੱਬ ਤੋਂ ਸੁੱਖਾਂ ਮੰਗਦੇ ਹਾਂ ਸਾਡਾ ਜਵਾਕ ਗਲਤ ਸੰਗਤ 'ਚ ਨਾ ਪਵੇ, ਗਲਤ ਉਹ ਨਾ ਕਰੇ। ਆਪਾਂ ਕੀ ਕਰ ਰਹੇ ਹਾਂ ਖੁਦ? ਆਪਾਂ ਗੰਦ ਨੂੰ ਬੜ੍ਹੋਤਰਾ ਦੇ ਰਹੇ ਹਾਂ, ਵਧੀਆ ਉਹਨਾਂ ਨੂੰ ਵਾਇਰਲ ਕਰ ਰਹੇ ਹਾਂ ਵੀ ਜਿਹੜਾ ਸਾਲਾ ਜਵਾਕ ਸਿੱਧਾ ਵੀ ਆ, ਉਹ ਵੀ ਚੀਜ਼ ਦੇਖੇ ਉਹਨੂੰ ਵੀ ਜਿਹੜਾ ਕੋਈ ਰਹਿ ਗਿਆ ਇੱਕ ਅੱਧਾ, ਇੰਨੀ ਵਾਇਰਲ ਕਰ ਦਿੰਦੇ ਆ ਕਿ ਜੇ ਕੋਈ ਰਹਿ ਗਿਆ ਉਹ ਵੀ ਦੇਖ ਲੇ ਵੀ ਹਾਂ ਵੀ ਉਹ ਰਹੇ ਨਾ ਪਿੱਛੇ, ਵੀ ਹਾਂ ਵੀ ਉਹ ਵੀ ਗੰਦ ਮੰਦ ਦੇਖੀ ਚੱਲੇ। ਆ ਮਤਲਬ ਮੈਨੂੰ ਆਹ ਗੰਦੀਆਂ ਜਨਾਨੀਆਂ ਤੇ ਮੈਨੂੰ ਐਡਾ ਗੁੱਸਾ ਚੜ੍ਹਦਾ, ਮੇਰਾ ਜੀ ਕਰਦਾ ਜੇ ਫੋਨ ਚੋਂ ਨਿਕਲ ਆਉਣ ਮੈਂ ਚਪੇੜਾਂ ਲਾਵਾਂ ਸਾਲੀਆਂ ਦੇ। ਤੁਸੀਂ ਉਹਨਾਂ ਨੂੰ ਵਾਇਰਲ, ਵਾਹ ਜੀ। ਉਹ ਵਿੱਚ ਮੈਂ ਕਮੈਂਟ ਦੇਖਦਾ, ਮੈਂ ਤਾਂ ਕਹਿੰਦਾ ਲੰਡੂ ਨੇ ਕਮੈਂਟ ਕਰਨ ਵਾਲੇ, ਜਿਹੜੇ ਕਹਿੰਦੇ ਨੇ ਕੋਕਾ ਅੱਗੋ ਆਤੋ ਬਹੁਤ ਸੋਹਣੇ ਲੱਗਦੇ ਹੋ ਜੀ। ਫੜੇ ਮੂੰਹ ਤੁਹਾਡੀਆਂ ਅਕਲਾਂ ਦੇ ਯਾਰ। ਉਹ ਛੱਤਰ ਮਾਰਿਆ ਕਰੋ ਇਹੋ ਜਿਹਿਆਂ ਦੇ, ਜਿਹੜੇ ਗੰਦ ਫੈਲਾਉਂਦੇ ਨੇ ਤੇ ਗੰਦ ਵਿਖਾਉਂਦੇ ਨੇ ਲੋਕਾਂ ਨੂੰ ਯਾਰ। ਹੱਦ ਹੋਈ ਵੀ ਹੈ ਯਾਰ ਲੋਕਾਂ ਦੀ, ਮੈਨੂੰ ਤਾਂ ਸਮਝ ਨਹੀਂ। ਵਾਕਈ ਲੋਕ ਨਾ ਗੰਦ ਵੇਖ ਕੇ ਰਾਜੀ ਨੇ ਤੇ ਗੰਦ ਹੀ ਵਧੀਆ ਲੱਗਦਾ, ਚੰਗੀਆਂ ਚੀਜ਼ਾਂ ਲੋਕ ਵੇਖ ਕੇ ਰਾਜੀ ਕੋਈ ਨਹੀਂ ਹੈਗੇ।